ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਸਮੂਹ ਸਾਧ ਸੰਗਤ ਜੀ ਦਾ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਆਪ ਸਭ ਜੀ ਦਾ ਬਹੁਤ-ਬਹੁਤ ਧੰਨਵਾਦ ਜੋ ਤੁਸੀਂ ਸਾਡੇ ਚੈਨਲ ਨੂੰ ਇੰਨਾ ਪਿਆਰ ਸਤਿਕਾਰ ਬਖਸ਼ਿਆ। ਇਸੇ ਤਰ੍ਹਾਂ ਸਾਡੇ ਚੈਨਲ ਨਾਲ ਜੁੜੇ ਰਹਿਣਾ, ਗੁਰਬਾਣੀ ਨਾਲ ਰਿਲੇਟਡ ਆਪਦੇ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਰਹਿਣਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਇਸ ਵਾਹਿਗੁਰੂ ਪਰਮਾਤਮਾ ਦੇ ਸੱਚੇ ਗੁਰਸਿੱਖ ਵਿੱਚ ਕਿਹੜੇ ਗੁਣ ਹੋਣੇ ਚਾਹੀਦੇ ਹਨ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਵੈਸੇ ਤਾਂ ਆਪਾਂ ਨੂੰ ਸਭ ਨੂੰ ਹੀ ਪਤਾ ਹੈ ਕਿ ਆਪਾਂ ਸਾਰੇ ਹੀ ਸੱਚੇ ਹੋਣ ਦਾ ਦਿਖਾਵਾ ਕਰਦੇ ਹਾਂ, ਪਰ ਸਾਧ ਸੰਗਤ ਜੀ, ਇਹ ਵੀ ਆਪਾਂ ਨੂੰ ਨਾਲ ਜ਼ਰੂਰ ਪਤਾ ਹੈ ਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਸੱਚੀ ਤੇ ਪਵਿੱਤਰ ਰੂਹ ਦਾ ਮਿਲਣਾ ਬੜਾ ਹੀ ਮੁਸ਼ਕਲ ਹੈ। ਵੈਸੇ ਤਾਂ ਗੁਰਬਾਣੀ ਦਾ ਜਾਪ ਆਪਾਂ ਸਾਰੇ ਹੀ ਕਰ ਲੈਂਦੇ ਹਾਂ, ਪਰ ਸਾਧ ਸੰਗਤ ਜੀ, ਉਸ ਗੁਰਬਾਣੀ ਦੇ ਜਾਪ ਦਾ ਆਪਾਂ ਨੂੰ ਫਲ ਕਿਉਂ ਨਹੀਂ ਮਿਲਦਾ? ਭਾਵ ਕਿ ਆਪਾਂ ਗੁਰਬਾਣੀ ਦਾ ਸਿਰਫ ਜਾਪ ਹੀ ਕਰਦੇ ਹਾਂ, ਪਰ ਗੁਰਬਾਣੀ ਵੱਲੋਂ ਦਿੱਤੇ ਗਏ ਆਦੇਸ਼, ਉਹਨਾਂ ਗੁਰਾਂ ਵੱਲੋਂ ਦਿੱਤੇ ਗਏ ਹੁਕਮ, ਉਹਨਾਂ ਦੀ ਆਪਾਂ ਪਾਲਣਾ ਨਹੀਂ ਕਰਦੇ। ਜੋ ਵੀ ਗੁਰਬਾਣੀ ਵਿੱਚ ਲਿਖਿਆ ਹੈ, ਆਪਾਂ ਪੜ੍ਹ ਕੇ ਇੱਕ ਕੰਨ ਪਾ ਕੇ ਦੂਜੇ ਕੰਨ ਕੱਢ ਦਿੰਦੇ ਹਾਂ, ਆਪਾਂ ਅਣਸੁਣਿਆ ਕਰ ਦਿੰਦੇ ਹਾਂ। ਆਪਣੇ ਤੇ ਗੁਰਬਾਣੀ ਦਾ ਕੋਈ ਅਸਰ ਨਹੀਂ ਹੁੰਦਾ। ਆਪਾਂ ਸਿਰਫ ਆਪਣੀ ਮੁੱਖ ਵਿੱਚੋਂ ਹੀ ਗੁਰਬਾਣੀ ਦਾ ਜਾਪ ਕਰਦੇ ਹਾਂ। ਅਸਲ ਵਿੱਚ ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਗੁਰਬਾਣੀ ਦਾ ਆਪਣੇ ਮਨ ਤੇ ਵੀ ਥੋੜ੍ਹਾ ਚਾਨਣਾ ਪਾਈਏ। ਭਾਵੇਂ ਆਪਾਂ ਰੋਜ਼ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ, ਗੁਰਬਾਣੀ ਦਾ ਜਾਪ ਕਰਕੇ, ਨਿਤਨੇਮ ਕਰਕੇ ਗੁਰੂ ਘਰ ਮੱਥਾ ਵੀ ਟੇਕ ਆਈਏ, ਪਰ ਜੇ ਆਪਾਂ ਸਾਰੇ ਦਿਨ ਵਿੱਚ ਮਾੜੇ ਹੀ ਕਰਮ ਕਰਨੇ ਨੇ ਤਾਂ ਆਪਣੇ ਉਹ ਕਰਮਾਂ ਦਾ ਫਲ ਤਾਂ ਆਪਾਂ ਨੂੰ ਭੁਗਤਣਾ ਹੀ ਪੈਣਾ ਏ। ਸੋ ਸਾਧ ਸੰਗਤ ਜੀ, ਉਸ ਲਈ ਗੁਰਬਾਣੀ ਦਾ ਆਪਾਂ ਨੂੰ ਪੂਰਾ ਫਲ ਨਹੀਂ ਮਿਲ ਸਕਦਾ। ਸਾਧ ਸੰਗਤ ਜੀ, ਆਪਾਂ ਨੂੰ ਚਾਹੀਦਾ ਏ ਕਿ ਆਪਾਂ ਆਪਣੀ ਜ਼ਿੰਦਗੀ ਵਿੱਚ ਦਿਖਾਵੇ ਦਾ, ਸ਼ੋਰ ਸ਼ਰਾਬੇ ਦਾ ਖਹਿੜਾ ਛੱਡੀਏ ਤੇ ਆਪਾਂ ਆਪਣੀ ਜ਼ਿੰਦਗੀ ਨੂੰ ਸੱਚਾਈ ਨਾਲ ਭਰਪੂਰ ਕਰੀਏ। ਸਾਧ ਸੰਗਤ ਜੀ, ਜੋ ਸੱਚ ਹੈ ਉਸ ਨੂੰ ਸੱਚ ਕਹੀਏ, ਜੋ ਝੂਠ ਹੈ ਉਸ ਨੂੰ ਝੂਠ ਕਹੀਏ। ਕਿਸੇ ਦੀ ਵੀ ਨਿੰਦਿਆ ਚੁਗਲੀ ਨਾ ਕਰੀਏ, ਕਿਸੇ ਦੀ ਪਿੱਠ ਪਿੱਛੇ ਬੁਰਾਈ ਨਾ ਕਰੀਏ। ਸਾਧ ਸੰਗਤ ਜੀ, ਕਿਉਂਕਿ ਬੁਰਾਈ ਕਰਨਾ ਬਹੁਤ ਹੀ ਮਾੜਾ ਕੰਮ ਹੁੰਦਾ ਹੈ, ਇਸ ਨਾਲ ਆਪਾਂ ਔਗਣਾਂ ਭਰੇ ਹੋ ਜਾਂਦੇ ਹਾਂ। ਸਾਧ ਸੰਗਤ ਜੀ, ਕਿਸੇ ਗਰੀਬ ਦੀ ਮਦਦ ਕਰੀਏ ਵੱਧ ਤੋਂ ਵੱਧ। ਵੈਸੇ ਤਾਂ ਆਪਾਂ ਦੇਖਦੇ ਹਾਂ ਕਿ ਅਮੀਰ ਜਦੋਂ ਆਉਂਦੇ ਨੇ ਆਪਣੇ ਘਰੇ, ਕੋਈ ਰਿਸ਼ਤੇਦਾਰ ਏ, ਕੋਈ ਤਗੜਾ ਵਧੀਆ ਰਿਸ਼ਤੇਦਾਰ ਆ ਜਾਵੇ ਤਾਂ ਆਪਾਂ ਆਪਾਂ ਖਾਣ ਪਾਣ ਬਣਾਉਣ ਵਿੱਚ ਕੋਈ ਕਮੀ ਕਸਰ ਨਹੀਂ ਛੱਡਦੇ। ਆਪਾਂ ਉਹਨਾਂ ਲਈ ਖਾਣ ਪੀਣ ਲਈ ਬਹੁਤ ਸਾਰੀਆਂ ਵਰਾਇਟੀਆਂ ਬਣਾਉਂਦੇ ਹਾਂ, ਪਰ ਸਾਧ ਸੰਗਤ ਜੀ, ਜੇਕਰ ਉਹਨਾਂ ਦੀ ਜਗ੍ਹਾ 'ਤੇ ਇੱਕ ਕੋਈ ਸਧਾਰਨ ਫੈਮਿਲੀ ਆਵੇ ਤਾਂ ਆਪਾਂ ਸਭ ਜਾਣਦੇ ਹਾਂ ਕਿ ਆਪਾਂ ਕਿੰਨੀ ਕਦਰ ਕਰਦੇ ਹਾਂ, ਚਾਹੇ ਉਹ ਕਿੰਨੇ ਹੀ ਸੱਚੇ ਸੁੱਚੇ ਤੇ ਕਿੰਨੇ ਹੀ ਆਪਣੇ ਲਈ ਸਹੀ ਜ਼ਰੂਰ ਹੋਣ, ਭਾਵੇਂ ਉਹ ਆਪਾਂ ਨੂੰ ਕਿੰਨਾ ਹੀ ਇੱਜ਼ਤ ਦਿੰਦੇ ਹੋਣ, ਕਿੰਨਾ ਹੀ ਆਪਣਾ ਮਾਣ ਸਤਿਕਾਰ ਕਰਦੇ ਹੋਣ, ਪਰ ਅੱਜ ਕੱਲ੍ਹ ਦੇ ਜ਼ਮਾਨੇ ਦੇ ਮੁਤਾਬਕ ਆਪਾਂ ਅਮੀਰ ਬੰਦੇ ਵੱਲ ਝੁਕਾਵ ਜ਼ਿਆਦਾ ਰੱਖਾਂਗੇ, ਚਾਹੇ ਉਹ ਆਪਣੀ ਕਦਰ ਕਰੇ ਜਾਂ ਨਾ ਕਰੇ। ਇੱਕ ਹੋਰ ਗੱਲ ਸਾਧ ਸੰਗਤ ਜੀ, ਜਦੋਂ ਵੀ ਕਿਸੇ ਅਮੀਰ ਬੰਦੇ ਨੂੰ ਆਪਣੀ ਲੋੜ ਪੈਂਦੀ ਹੈ ਤਾਂ ਆਪਾਂ ਸੱਤ ਕੰਮ ਛੱਡ ਕੇ ਉਸ ਦਾ ਕੰਮ ਕਰਦੇ ਹਾਂ, ਪਰ ਜਦੋਂ ਵੀ ਕੋਈ ਗਰੀਬ ਆਪਣੇ ਰਿਗਾਰਡਿੰਗ ਕੋਈ ਆਪਣੀ ਲੋੜ ਲੈ ਕੇ ਆਉਂਦਾ ਹੈ ਤਾਂ ਇਹ ਬਹੁਤ ਸਾਰੇ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਉਸ ਵੱਲੋਂ ਮੁੱਖ ਫੇਰ ਲੈਂਦੇ ਨੇ। ਸਾਧ ਸੰਗਤ ਜੀ, ਐਵੇਂ ਨਹੀਂ ਕਰਨਾ ਚਾਹੀਦਾ, ਕਿਉਂਕਿ ਜੀ ਆਪਣੇ ਕੋਲ ਹੋਇਆ ਤਾਂ ਹੀ ਕੋਈ ਆਪਣੇ ਦਰ 'ਤੇ ਆਇਆ। ਉਸ ਵਾਹਿਗੁਰੂ ਦਾ ਸ਼ੁਕਰ ਕਰੀਏ ਕਿ ਉਹ ਪਰਮਾਤਮਾ ਦਾ, ਹੇ ਵਾਹਿਗੁਰੂ, ਤੁਸੀਂ ਸਾਨੂੰ ਕਿਸੇ ਦੀ ਮਦਦ ਕਰਨ ਜੋਗੇ ਕੀਤਾ, ਇਸ ਲਈ ਤੁਹਾਡੇ ਹੁਕਮਾਂ ਮੁਤਾਬਕ ਜਿੰਨੀ ਹੋ ਸਕੇ ਅਸੀਂ ਮਦਦ ਕਰਾਂਗੇ। ਕਿਉਂਕਿ ਇਹ ਜਿਹੜਾ ਆਪਣੇ ਘਰੇ ਕੋਈ ਗਰੀਬ ਕੋਈ ਮਦਦ ਲੈਣ ਆਉਂਦਾ ਹੈ ਤਾਂ ਇਹ ਉਸ ਪਰਮਾਤਮਾ ਦੀ ਭੇਜੀ ਹੋਈ ਰੂਹ ਹੁੰਦੀ ਹੈ। ਕਦੇ ਵੀ ਕਿਸੇ ਨੂੰ ਆਪਦੇ ਦਰ ਤੋਂ ਨਿਰਾਸ਼ ਨਾ ਭੇਜਿਆ ਕਰੋ, ਕਿਉਂਕਿ ਵਾਹਿਗੁਰੂ ਆਪਣੇ ਦਰ ਤੋਂ ਕਦੇ ਵੀ ਕਿਸੇ ਨੂੰ ਖਾਲੀ ਨਹੀਂ ਮੋੜਦਾ। ਆਪਾਂ ਵੀ ਤਾਂ ਉਸ ਦਰ ਦੇ ਮੰਗਤੇ ਹੀ ਹਾਂ, ਆਪਾਂ ਵੀ ਤਾਂ ਉਹਦੇ ਦਰ ਦੇ ਭਿਖਾਰੀ ਹਾਂ, ਆਪਾਂ ਨੂੰ ਵੀ ਤਾਂ ਉਹ ਦਿੰਦਾ ਏ, ਆਪਣੀਆਂ ਵੀ ਉਹ ਝੋਲੀਆਂ ਭਰਦਾ ਏ। ਇਸੇ ਤਰ੍ਹਾਂ ਨਿਮਰਤਾ ਰੱਖਿਆ ਕਰੋ ਤੇ ਹਰ ਇੱਕ ਦਾ ਆਦਰ ਕਰਿਆ ਕਰੋ। ਸੰਗਤ ਜੀ, ਆਪਾਂ ਨੂੰ ਇੱਕ ਹੋਰ ਗੱਲ, ਆਪਾਂ ਨੂੰ ਹੰਕਾਰ ਕਦੇ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਧ ਸੰਗਤ ਜੀ, ਜੋ ਵੀ ਆਪਣੇ ਕੋਲੇ ਉਸ ਗੁਰੂ ਪਰਮਾਤਮਾ, ਉਸ ਵਾਹਿਗੁਰੂ ਦਾ ਦਿੱਤਾ ਹੋਇਆ ਏ, ਉਹ ਜਦੋਂ ਦੇਣ ਤੇ ਆਉਂਦਾ ਹੈ ਤਾਂ ਵੀ ਮਿੰਟ ਨਹੀਂ ਲਾਉਂਦਾ। ਜਦੋਂ ਉਸਨੇ ਫਰਸ਼ ਤੋਂ ਅਰਸ਼ ਤੇ ਕਰਨਾ ਹੈ, ਉਦੋਂ ਵੀ ਉਹ ਮਿੰਟੋ ਮਿੰਟੀ ਕਰ ਸਕਦਾ ਹੈ। ਤਾਂ ਉਹਦਾ ਪਤਾ ਨਹੀਂ ਜੋ ਉਹਨੇ ਆਪਾਂ ਨੂੰ ਦਿੱਤਾ ਹੈ, ਕਿਹੜੇ ਵੇਲੇ ਉਹ ਕਿਸ ਟਾਈਮ ਤੇ ਕਿਸ ਸਮੇਂ ਆਪਣੇ ਤੋਂ ਵਾਪਸ ਵੀ ਲੈ ਸਕਦਾ ਏ। ਇਸ ਲਈ ਕਿਸੇ ਵੀ ਚੀਜ਼ ਦਾ ਹੰਕਾਰ ਨਾ ਕਰਿਆ ਕਰੋ, ਉਸ ਪਰਮਾਤਮਾ ਦੇ ਸ਼ੁਕਰਾਨੇ ਕਰਿਆ ਕਰੋ, ਕਿਉਂਕਿ ਜੋ ਵੀ ਇਨਸਾਨ, ਜੋ ਵੀ ਮਨੁੱਖ ਉਸ ਪਰਮਾਤਮਾ ਦੇ ਸ਼ੁਕਰਾਨੇ ਕਰਦਾ ਹੈ, ਹੰਕਾਰ ਵਿੱਚ ਨਹੀਂ ਆਉਂਦਾ। ਸੋ ਪਰਮਾਤਮਾ ਉਹਨੂੰ ਦਿੱਤੀਆਂ ਹੋਈਆਂ ਬਖਸ਼ਿਸ਼ਾਂ ਉਸ ਤੋਂ ਕਦੇ ਵੀ ਵਾਪਸ ਨਹੀਂ ਲੈਂਦੇ, ਕਿਉਂਕਿ ਸਾਧ ਸੰਗਤ ਜੀ, ਜਦੋਂ ਮਨੁੱਖ ਵਿੱਚ ਹੰਕਾਰ ਆ ਜਾਂਦਾ ਏ, ਉਸ ਸਮੇਂ ਪਰਮਾਤਮਾ ਆਪਣੀ ਹੋਂਦ ਉਸ ਨੂੰ ਜ਼ਰੂਰ ਦਿਖਾਉਂਦਾ ਏ। ਇਹ ਤੁਸੀਂ ਕਿਸੇ ਕੇਸ ਵਿੱਚ ਵੀ ਦੇਖ ਲਿਓ, ਆਪਣੇ ਆਲੇ ਦੁਆਲੇ, ਆਪਣੇ ਰਿਸ਼ਤੇਦਾਰਾਂ ਦੇ ਜ਼ਰੂਰ ਤੁਹਾਨੂੰ ਕੋਈ ਨਾ ਕੋਈ ਇੱਦਾਂ ਦਾ ਕੇਸ ਮਿਲ ਜਾਵੇਗਾ ਜਿਸ ਬੰਦੇ 'ਚ ਬਹੁਤ ਜ਼ਿਆਦਾ ਹੰਕਾਰ ਸੀ ਤੇ ਰੱਬ ਨੇ ਉਸ ਦਾ ਹੰਕਾਰ ਕਿਸੇ ਨਾ ਕਿਸੇ ਤਰੀਕੇ ਜ਼ਰੂਰ ਤੋੜਿਆ ਹੋਵੇਗਾ। ਸਾਧ ਸੰਗਤ ਜੀ, ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਇਹਨਾਂ ਗੱਲਾਂ 'ਤੇ ਜ਼ਰੂਰ ਧਿਆਨ ਦਈਏ, ਆਪਾਂ ਗੁਰੂ ਵਾਲੇ ਬਣੀਏ ਤੇ ਗੁਰੂ ਦੀਆਂ ਦਿੱਤੀਆਂ ਹੋਈਆਂ ਗੱਲਾਂ ਨੂੰ ਆਪਣੇ ਮਨ ਵਿੱਚ ਧਾਰਨ ਕਰੀਏ।
ਗਰੀਬ ਅਮੀਰ ਵਿੱਚ ਕੋਈ ਫਰਕ ਨਾ ਕਰੀਏ, ਨਾ ਹੀ ਆਪਾਂ ਤਗੜੇ ਮਾੜੇ ਵਿੱਚ ਕੋਈ ਫਰਕ ਕਰੀਏ, ਨਾ ਹੀ ਆਪਾਂ ਕਦੇ ਆਪਣੀ ਜਾਇਦਾਦ ਦਾ ਹੰਕਾਰ ਕਰੀਏ ਤੇ ਨਾ ਹੀ ਰੰਗ ਰੂਪ ਦਾ ਹੰਕਾਰ ਕਰੀਏ। ਸਾਧ ਸੰਗਤ ਜੀ, ਇਹ ਗੁਰੂ ਵੱਲੋਂ ਦਿੱਤੀਆਂ ਹੋਈਆਂ ਕੁਛ ਬਖਸ਼ਿਸ਼ਾਂ ਨੇ, ਜਿਨ੍ਹਾਂ ਦਾ ਆਪਾਂ ਹਮੇਸ਼ਾ ਉਸ ਗੁਰੂ ਦਾ ਸ਼ੁਕਰਾਨਾ ਕਰੀਏ ਕਿ ਵਾਹਿਗੁਰੂ ਸ਼ੁਕਰ ਹੈ ਤੁਸੀਂ ਸਾਡੇ ਤੇ ਇੰਨੀ ਕਿਰਪਾ ਕੀਤੀ, ਸਾਡੇ ਤੇ ਆਉਣ ਵਾਲੇ ਦੁੱਖ ਤੇ ਸੰਕਟ ਟਾਲਣਾ। ਸੋ ਸਾਧ ਸੰਗਤ ਜੀ, ਉਹਨਾਂ ਮਨੁੱਖਾਂ ਤੇ, ਉਹਨਾਂ ਪਰਿਵਾਰਾਂ ਤੇ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਰਹਿੰਦੀ ਏ, ਉਹਨਾਂ ਦੀ ਕਦੇ ਤੱਤੀ ਵਾ ਨਹੀਂ ਲੱਗੀ ਤੇ ਉਹਨਾਂ ਦਾ ਕਾਰੋਬਾਰ ਚੜ੍ਹਦੇ ਤੋਂ ਚੜ੍ਹਦਾ ਹੀ ਰਹਿੰਦਾ ਹੈ ਤੇ ਬੱਚੇ ਵੀ ਉਹਨਾਂ ਦੀ ਸਮੱਤ ਬੁੱਧੀ ਵਾਲੇ ਹੁੰਦੇ ਹਨ, ਕਿਉਂਕਿ ਬੱਚੇ ਜੋ ਦੇਖਦੇ ਹਨ ਉਸੇ ਨੂੰ ਅਡਾਪਟ ਕਰਕੇ ਆਪਣੀ ਜ਼ਿੰਦਗੀ ਵਿੱਚ ਅੱਗੇ ਅਪਲਾਈ ਕਰਦੇ ਹਨ। ਸੋ ਸਾਧ ਸੰਗਤ ਜੀ, ਆਪਾਂ ਨੂੰ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਇੱਕ ਸੱਚੇ ਤੇ ਸੁੱਚੇ ਗੁਰਸਿੱਖ ਬਣਨਾ ਚਾਹੀਦਾ ਹੈ ਤੇ ਝੂਠ, ਫਰੇਬ, ਚੁਗਲੀ, ਨਿੰਦਿਆ ਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢ ਦੇਣਾ ਚਾਹੀਦਾ ਹੈ। ਸੋ ਇਹ ਸਭ ਦੀਆਂ ਜ਼ਿੰਦਗੀਆਂ ਵਿੱਚ ਹੋਣ ਵਾਲੀਆਂ ਭੁੱਲਾਂ ਤੇ ਗਲਤੀਆਂ ਹੁੰਦੀਆਂ ਹਨ, ਸਭ ਤੋਂ ਹੁੰਦੀਆਂ ਹਨ, ਸਾਡੇ ਤੋਂ ਵੀ ਹੋਈਆਂ ਹੋਣਗੀਆਂ, ਪਰ ਆਪਾਂ ਰਲ ਮਿਲ ਕੇ ਕੋਸ਼ਿਸ਼ ਕਰੀਏ ਤਾਂ ਹੌਲੀ ਹੌਲੀ ਇਹਨਾਂ ਗਲਤੀਆਂ ਨੂੰ ਘੱਟ ਕਰਕੇ ਆਪਾਂ ਇਹਨਾਂ ਤੇ ਕੰਟਰੋਲ ਕਰਕੇ ਗੁਰੂ ਵਾਲੇ ਪਾਸੇ ਸੱਚੇ ਮਨ ਨਾਲ ਲੱਗ ਸਕੀਏ। ਸਾਧ ਸੰਗਤ ਜੀ, ਉਮੀਦ ਹੈ ਕਿ ਅੱਜ ਦੀ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣਾ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ ਜੁੜੇ ਰਹਿਣਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ।